ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib channel ਤੇ। ਆਪਾਂ ਬਲੌਗ ਸਟਾਰਟ ਕਰਨ ਲੱਗੇ ਹਾਂ। ਟਾਈਮ ਹੋ ਗਿਆ ਤਿੰਨ ਵੱਜ ਚੁੱਕੇ ਆ। ਹੁਣ ਆਪਾਂ ਪੱਠੇ ਪੁੱਠੇ ਪਾਉਣੇ ਸਟਾਰਟ ਕਰਦੇ ਹਾਂ। ਤੇ ਅੱਜ ਸੂਰਜ ਨਿਕਲਿਆ ਨਹੀਂ, ਸੋਮਵਾਰ ਦਾ ਦਿਨ ਹੈਗਾ ਤੇ ਸੂਰਜ ਨਿਕਲਿਆ ਨਹੀਂ ਤੇ ਠੰਡ ਬਹੁਤ ਅੱਜ, ਬੱਦਲਵਾਈ ਆ। ਹੋਰ ਦੱਸੋ, ਸਾਰੇ ਠੀਕ ਠਾਕ ਹੋ ਜੀ? ਵਧੀਆ। ਤੇ ਬਲੌਗ ਆਪਾਂ ਸਟਾਰਟ ਕਰਨ ਲੱਗੇ ਹਾਂ ਤੇ ਕੁਝ ਕੁ ਜ਼ਰੂਰੀ ਗੱਲਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ ਬਲੌਗ 'ਚ। ਨਾਲ ਨਾਲ ਕੰਮ ਕਰ ਲਾਂਗੇ, ਨਾਲ ਨਾਲ ਗੱਲਬਾਤ ਕਰਦੇ ਰਹਾਂਗੇ। ਤੇ ਪਲੀਜ਼ ਬਲੌਗ ਨੂੰ ਸਾਰਾ ਦੇਖਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਪਲੀਜ਼ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਦੀ ਜ਼ਰੂਰਤ ਆ ਮੈਨੂੰ। ਤੇ ਦੇਖਦੇ ਹਾਂ, ਕਰਦੇ ਹਾਂ ਸ਼ੁਰੂ, ਜੁੜੇ ਰਹੋ ਚੈਨਲ ਦੇ ਨਾਲ। ਲਓ ਜੀ, ਬਲੌਗ ਸ਼ੁਰੂ ਕਰਨ ਤੋਂ ਸਭ ਤੋਂ ਸ਼ੁਰੂ 'ਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਵੱਛੀ ਇੱਕ ਕੱਟੀ ਲੈ ਕੇ ਆਂਦੀ ਆਪਾਂ ਥੋੜੇ ਦਿਨਾਂ 'ਚ, ਤੁਸੀਂ ਵੀਡੀਓ 'ਚ ਦੇਖੀ ਹੋਊਗੀ। ਉਹਦੇ ਵਾਸਤੇ ਆ ਫੀਡ ਲੈ ਕੇ ਆਏ ਆਪਾਂ, ਫੀਡ ਲੈ ਕੇ ਆਏ ਆ। ਇਹ ਐਂ ਪਕੌੜੀਆਂ ਜਿਹੀਆਂ ਹੈਗੀਆਂ ਤੇ ਦੇਖੋ, ਸਾਢੇ ਕੁ ਗਿਆਰਾਂ ਸੌ ਦਾ ਗੱਟਾ ਗਾ, ਇਹਨੂੰ ਬਹੁਤ ਟਾਈਮ ਨਹੀਂ ਮੁੱਕਦਾ। ਤੇ ਆ ਦੇਖੋ, ਇਹ ਠੰਡ ਕਰਕੇ ਇਹਨੂੰ ਅੰਦਰ ਹੀ ਰੱਖਦੇ ਹਾਂ, ਜੇ ਬਚ ਗਈ ਤਾਂ ਕੋਸ਼ਿਸ਼ ਤਾਂ ਪੂਰੀ ਕਰਦੇ ਹਾਂ। ਦੇਖੋ, ਇਹਨੂੰ ਆਹ ਫੀਡ ਹੀ ਪਾਉਣੇ ਹੈਗੇ ਥੋੜੇ ਜਿਹੇ ਪੱਠੇ ਪਾ ਕੇ। ਤੇ ਇੱਕ ਆਪਾਂ ਬੱਕਰਾ ਵੀ ਲੈ ਕੇ ਆਂਦਾ, ਇਹਨੂੰ ਵੀ ਪਾ ਦਿੰਦੇ ਹਾਂ ਵਿੱਚ, ਛਿਲਕਾ ਪਾਉਂਦੇ ਇਹਨੂੰ ਛੋਲਿਆਂ ਦਾ ਤੇ ਚੋਕਰ ਪਾ ਦਿੰਦੇ ਹਾਂ। ਤੇ ਇੱਕ ਇਹਨੂੰ ਆਪਾਂ ਕਿੱਲੋ ਦੁੱਧ ਉਸ ਟਾਈਮ ਪਿਆਉਂਦੇ, ਕਿੱਲੋ ਉਸ ਟਾਈਮ। ਪਹਿਲਾਂ ਦੋ ਦਿਨ ਅੱਧਾ ਅੱਧਾ ਕਿੱਲੋ ਪਿਆ, ਕਿਉਂਕਿ ਪਹਿਲਾਂ ਇਹਨੂੰ ਦੁੱਧ ਪਿਲਾਇਆ ਨਹੀਂ ਸੀ ਉਹਨਾਂ ਤੋਂ, ਤੋਂ ਝੱਲਿਆ ਨਹੀਂ ਸੀ ਜਾਂਦਾ। ਤੇ ਹੁਣ ਇਹਨੂੰ ਇੱਕ ਦਵਾਈ ਲਿਆ ਕੇ ਦਿੱਤੀ ਆ, ਨਾਲੇ ਨਾਲੇ ਇਹਨੂੰ ਦੂਸਰੀ ਦਵਾਈ ਦਿੱਤੀ ਆ, ਜਿਹੜੀ ਜੀਆਂ ਦੀ ਦਵਾਈ ਹੁੰਦੀ ਆ, ਉਹ ਦਿੱਤੀ ਹੈਗੀ। ਇੱਕ ਹਫ਼ਤੇ ਬਾਅਦ ਫਿਰ ਦੇਵਾਂਗੇ ਉਹ। ਤੇ ਇੱਕ ਲੀਟਰ ਦੁੱਧ ਉਸ ਟਾਈਮ ਪਿਆਉਣਾ, ਇੱਕ ਉਸ ਟਾਈਮ। ਤੇ ਹੁਣ ਹੌਲੀ ਹੌਲੀ ਚਲੋ ਵਧਾਉਂਦੇ ਜਾਵਾਂਗੇ ਦੁੱਧ, ਜੇ ਕਾਮਯਾਬ ਹੋ ਗਈ ਤਾਂ। ਵਿਚਾਰੀ ਪਿਓਰ ਮੋਹਰਾ ਚ ਹੈ, ਚੰਗੀ ਬਰੀਡ 'ਚ, ਤਾਂ ਕਰਕੇ ਥੋੜੇ ਜਿਹੇ ਦਿਨਾਂ ਤੋਂ ਹੀ ਲੈ ਕੇ ਆਏ ਆ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ, ਕਰਦੇ ਆ ਗੱਲਬਾਤ ਤੇ ਦਵਾਈ ਵੀ ਤੁਹਾਨੂੰ ਦਿਖਾਉਂਦੇ ਆ ਕਿਹੜੀ ਦਿੰਦੇ ਆ ਇਹਨੂੰ। ਲਓ ਵੀ, ਹੁਣ ਆਪਾਂ ਕੱਖ ਪੱਠਾ ਪਾਉਂਦੇ ਆ।
ਅਤੇ ਉਸ ਨੂੰ ਦੱਸਿਆ ਵੀ ਵੀ ਤਿੰਨ ਵੱਜ ਗਏ ਹੁਣ ਅਤੇ ਪੱਠੇ ਪਾਵਾਂਗੇ, ਪੱਠੇ ਪਾ ਕੇ ਅੰਦਰ ਕਰ ਦਾਂਗੇ। ਵੈਸੇ ਆਪਾਂ ਸੁਬਾਹ ਬਾਹਰ ਕੱਢ ਦਿੰਦੇ ਹਾਂ, ਬਾਹਲੇ ਲੋਕ ਤਾਂ ਕੱਢਦੇ ਨਹੀਂ। ਇਹ ਜਿੰਨਾ ਮੰਨੀ ਜੇ ਜਾ ਉਨੀ ਠੰਡ ਮੰਨਦੀਆਂ ਹੈ ਨਾ। ਅਸੀਂ ਸੁਬਾਹ ਬਾਹਰ ਹੀ ਕੱਢ ਦਿੰਦੇ ਹਾਂ, ਬਸ ਇਕੱਲੀ ਗਾਂ ਅੰਦਰ ਹੁੰਦੀ ਆ। ਜਾਂ ਕੋਈ ਵੀ ਤਾਜ਼ਾ ਪਸ਼ੂ ਲਿਆਈਏ ਸੱਜਰ ਸੂਈ, ਉਹ ਅੰਦਰ ਰੱਖ ਦਿੰਦੇ ਹਾਂ। ਅਤੇ ਗੁੜ ਦਾ ਇੱਕ ਇੱਕ ਡਲਾ ਅਸੀਂ ਭੰਨ ਕੇ ਪਾ ਦਿੰਦੇ ਹਾਂ ਇਹਨਾਂ ਨੂੰ, ਠੰਡ ਜਿਹੀ ਨਹੀਂ ਮੰਨਦੀਆਂ। ਅਤੇ ਜਿਹੜੇ ਬਾਹਲੇ ਛੋਟੇ ਕਟਰੂ ਆ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਹਿੰਗ ਦੇ ਦਿੰਦੇ ਹਾਂ। ਜੇ ਠੰਡ 'ਚ ਨਿੱਕੇ ਕਟਰੂਆਂ ਨੂੰ ਹਿੰਗ ਦੇ ਦਿਆ ਕਰੋ, ਉਹਦੇ ਨਾਲ ਠੰਡ ਨਹੀਂ ਮੰਨਦਾ ਕਟਰੂ। ਤਾਂ ਕਰਕੇ ਵਧੀਆ ਗਰਮੀ ਉਹ ਰਹਿੰਦੀ ਹੈ। ਵੈਸੇ ਨਿੱਕੀ ਆਪਾਂ ਤੁਹਾਨੂੰ ਦੱਸਿਆ ਹੀ ਕੱਟੀ ਨੂੰ ਦਵਾਈਆਂ ਵੀ ਲੈ ਕੇ ਆਉਂਦੀਆਂ, ਫੀਡ ਵੀ ਲੈ ਕੇ ਆਉਂਦੀ ਆ, ਦੁੱਧ ਵੀ ਪਿਆਉਂਦੇ ਹਾਂ ਦੋ ਕਿੱਲੋ ਕਿੱਲੋ ਉਸ ਟਾਈਮ। ਮਿਹਨਤ ਤਾਂ ਬਹੁਤ ਕਰ ਰਹੇ ਹਾਂ, ਫਿਰ ਦੇਖਦੇ ਹਾਂ ਨਾ ਕੀ ਬਣਦਾ, ਜਿਵੇਂ ਲਿਖਿਆ ਪਰਮਾਤਮਾ ਨੇ। ਪੱਠੇ ਪਾ ਤੇ ਹੁਣ ਆਪਾਂ ਪੱਠੇ ਪਾ ਕੇ ਅੰਦਰ ਕਰ ਦਾਂਗੇ, ਫਿਰ ਸੁੱਕ ਸੱਕ ਸੱਟ ਕੇ ਫਿਰ ਧਾਰਾਂ ਚੋ ਕੇ ਬਾਅਦ 'ਚੋਂ ਸੁੱਕ ਫਿਰ ਖਿਲਾਰ ਦਾਂਗੇ। ਅਤੇ ਇੱਕ ਵੀਰ ਦਾ ਫੋਨ ਆਇਆ ਸੀਗਾ ਵੀ ਸਾਡੀ ਝੋਟੀ ਟੀਕੇ ਭਰਾਉਣ ਨਾਲ ਰਹਿੰਦੀ ਨਹੀਂ ਹੈਗੀ। ਉਹਨੂੰ ਵੈਸੇ ਮੈਂ ਤੁਹਾਨੂੰ ਵੀਡੀਓ 'ਚ ਵੀ ਦੱਸਦੀ, ਉਹ ਵੀ ਦੱਸਿਆ ਸੀ ਵੀ ਕਈ ਵਾਰੀ ਪਸ਼ੂ ਟੀਕੇ ਨਾਲ ਨਹੀਂ ਰਹਿੰਦਾ ਹੈ ਨਾ, ਤਾਂ ਉਹ ਕ੍ਰੋਸ ਕਰਾ ਕਰਵਾ ਲਏ, ਚੱਲ ਉਵੇਂ ਰਹਿ ਜਾਂਦਾ ਗਾ। ਅਤੇ ਵੀ ਆਪਾਂ ਉਹ ਕਰਨ ਨਾਲੋਂ ਆਪਾਂ ਉਹਨਾਂ ਨੂੰ ਫੜਾ ਦਿੰਦੇ ਹਾਂ ਹੈ ਨਾ, ਫੰਡਰਾਂ ਵਾਲਿਆਂ, ਮੈਸਾਂ ਵਾਲਿਆਂ ਨੂੰ, ਕੱਟਿਆਂ ਵਾਲਿਆਂ ਨੂੰ ਵੀ। ਤਾਂ ਕਰਕੇ ਥੋੜ੍ਹੀ ਮਿਹਨਤ ਕਰ ਲਿਆ ਕਰੋ ਪਸ਼ੂਆਂ 'ਤੇ, ਫਿਰ ਨਹੀਂ ਉਹ ਹੁੰਦਾ। ਇੱਕ ਦਵਾਈ ਵੀ ਆਉਂਦੀ ਹੈਗੀ, ਉਹਦੇ ਨਾਲ ਵੀ ਪਸ਼ੂ ਸਹੀ ਹੋ ਜਾਂਦਾ। ਜਿਹੜਾ ਬਾਹਲੇ ਦਿਨ, ਜਿਵੇਂ ਕਈ ਪਸ਼ੂ ਹੁੰਦੇ ਆ ਪੰਜ ਛੇ ਦਿਨ ਤਾਰਾਂ ਦੇਈ ਜਾਂਦੇ ਆ, ਜਾਂ ਸਹੀ ਟਾਈਮ 'ਤੇ ਨਹੀਂ ਦਿੰਦੇ, ਸਤਾਰਾਂ ਅਠਾਰਾਂ ਦਿਨਾਂ ਤੋਂ ਨਹੀਂ ਦਿੰਦੇ, ਪਹਿਲਾਂ ਹੀ ਲੱਗ ਜਾਂਦਾ। ਉਹਦੇ ਵਾਸਤੇ ਉਹ ਦਵਾਈ ਵੀ ਸਹੀ ਆ, ਤੁਹਾਨੂੰ ਦੱਸਾਂਗੇ ਵੀਡੀਓ 'ਚ ਜਦੋਂ ਦੁਬਾਰਾ ਬਣਾਈ ਕੋਈ। ਬਸ ਕੰਮਾਂ ਕਾਰਾਂ 'ਚ ਥੋੜ੍ਹੀ ਜਿਹੀ ਘੋਲ ਹੋ ਜਾਂਦੀ, ਵੀਡੀਓ ਬਣਾਉਣ ਦਾ ਸਮਾਂ ਨਹੀਂ ਲੱਗਦਾ ਕਈ ਵਾਰੀ। ਅਤੇ ਇੱਕ ਆਪਾਂ ਅਸੀਂ ਦਾਣਾ ਨਹੀਂ ਪਾਉਂਦੇ, ਚੋਕਰ ਪਾਉਂਦੇ ਹਾਂ ਪਸ਼ੂਆਂ ਨੂੰ, ਕਰਨਾ ਵੀ ਪਸ਼ੂ ਵਧੀਆ ਰਹਿੰਦਾ ਗਾ। ਆਪਣੇ ਤਾਂ ਚਲੋ ਆਉਂਦੇ ਜਾਂਦੇ ਰਹਿੰਦੇ ਆ ਪਸ਼ੂ, ਘਰ ਦੇ ਨਹੀਂ ਹੈਗੇ ਵੀ ਆ ਗਿਆ ਆ ਗਿਆ ਪਸ਼ੂ ਐਂ ਰਹਿੰਦਾ।
ਐਂ ਆ ਵੀ ਪਸ਼ੂਆਂ ਨੂੰ ਮਨ ਲਾ ਕੇ ਸਾਂਭਣਾ ਚਾਹੀਦਾ ਹੈ ਨਾ, ਜੇ ਮਨ ਲਾ ਕੇ ਸਾਂਭਾਂਗੇ ਤਾਂ ਹੀ ਪਸ਼ੂ ਵਧੀਆ ਬਣਦਾ। ਅੱਜ ਮੌਸਮ ਇੱਕ ਖਰਾਬ ਹੈਗਾ, ਅੱਜ ਧੁੱਪ ਵੀ ਨਹੀਂ ਨਿਕਲੀ। ਹੁਣ ਤੁਹਾਨੂੰ ਪਤਾ ਪਹਿਲਾਂ ਵੀਡੀਓ 'ਚ ਦਿਖਾਇਆ ਸੀ ਤੁਹਾਨੂੰ, ਆਹ ਗਾਂ ਆਪਣੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਇਹ ਮਿਹਨਤ ਨਾਲ ਹੀ ਖੜ੍ਹੀ ਹੋਈ ਹੈ। ਇਸ ਟਾਈਮ ਇਹਦੇ ਥੱਲੇ ਗਿਆਰਾਂ ਬਾਰਾਂ ਲੀਟਰ ਦੁੱਧ ਵੀ ਆ। ਉਦੋਂ ਐਂ ਲੱਗਦਾ ਸੀਗਾ ਵੀ ਗਾਂ ਬਚ ਹੀ ਜਾਵੇ, ਦੁੱਧ ਤਾਂ ਚੱਲ ਕੋਈ ਗੱਲ ਨਹੀਂ। ਬਹੁਤ ਦਵਾਈਆਂ ਦਿੱਤੀਆਂ ਇਹਨੂੰ, ਬਹੁਤ ਟਰੀਟਮੈਂਟ ਕਰਵਾਇਆ ਇਹਦਾ, ਪਰ ਮੈਂ ਦਵਾਈ ਬੂਟੀ ਨਹੀਂ ਛੱਡੀ, ਆਪਣੇ ਆਪ ਇਹਨੂੰ ਬੈਠੀ ਨੂੰ ਦੇ ਹੀ ਗਈ ਤੀ। ਕੋਈ ਵੀ ਦਵਾਈ ਮੈਂ ਨਹੀਂ ਹੈਗਾ ਵੀ ਦਿੱਤੀ ਨਹੀਂ ਟਾਈਮ ਤੋਂ ਟਾਈਮ, ਤਾਂ ਕਰਕੇ ਵਿਚਾਰੀ ਸਹੀ ਹੋ ਗਈ। ਅਤੇ ਉਹ ਵੱਛੀ ਨੂੰ ਤੁਹਾਨੂੰ ਦੱਸਿਆ ਕਾਫ ਸਟਾਰਟਰ ਫੀਡ ਆਉਂਦੀ ਹੈਗੀ ਛੋਟੇ ਬੱਚੇ ਨੂੰ, ਉਹ ਲਿਆਂਦੀ ਹੈਗੀ। ਦੇਖਦੇ ਹਾਂ ਉਹਦਾ ਰਿਜ਼ਲਟ ਕੀ ਬਣਦਾ। ਵੈਸੇ ਰਿਜ਼ਲਟ ਵਧੀਆ ਉਹਦਾ, ਆਪਾਂ ਊਂ ਤਾਂ ਪਹਿਲਾਂ ਟਰਾਈ ਕਰਕੇ ਦੇਖੀ ਆ ਸਾਲ ਕੁ ਪਹਿਲਾਂ ਉਦੋਂ, ਵੈਸੇ ਰਿਜ਼ਲਟ ਵਧੀਆ ਗਾ। ਛੋਟੇ ਕਟਰੂ ਨੂੰ ਬਾਹਲੇ ਕੱਖ ਨਹੀਂ ਪਾਉਣੇ ਚਾਹੀਦੇ, ਹੁਣ ਅਸੀਂ ਇਹਨੂੰ ਕੱਖ ਪਾਉਂਦੇ ਨਹੀਂ ਗੇ, ਇਕੱਲੀ ਫੀਡ ਹੀ ਧਰਦੇ ਹਾਂ ਵੀ ਹੌਲੀ ਹੌਲੀ ਖਾਣ ਲੱਗ ਜੂਗੀ। ਤਾਂ ਦੁੱਧ ਹੀ ਪੀਂਦੀ ਆ, ਜਾਂ ਦੁੱਧ ਦੇ ਵਿੱਚ ਘੋਲ ਲੈਂਦੇ ਹਾਂ, ਭਿਉਂ ਕੇ ਨਾ ਪਾਣੀ 'ਚ ਮਾੜੀ ਜਿਹੀ ਫੀਡ ਦੁੱਧ 'ਚ ਪਾ ਲੈਂਦੇ ਹਾਂ। ਜੇ ਨਹੀਂ ਛੋਟਾ ਕਟਰੂ ਆ ਵੀ ਬਾਹਲਾ ਖਾਂਦਾ ਨਹੀਂ, ਤਾਂ ਉਹ ਚੁੰਘਣੀ 'ਚ ਪਾ ਕੇ ਪਿਆ ਦਿੰਦੇ ਹਾਂ ਦੁੱਧ 'ਚ ਘੋਲ ਕੇ। ਇਹਦੀ ਮਾਂ ਬੱਚਾ ਭੁੱਲ ਜਾਂਦੀ ਹੈ ਵੀ ਹਰ ਵਾਰ ਜਿਹੜੇ ਵੀਰਾਂ ਤੋਂ ਲੈ ਕੇ ਆਉਂਦੇ ਆ। ਅਤੇ ਕੱਟੀ ਵਧੀਆ ਨਸਲ ਦੀ ਸੀਗੀ, ਉਹਨਾਂ ਨੇ ਉਹਨਾਂ ਨੇ ਚੰਗਾ ਸਾਹਣ ਰੱਖਿਆ ਵਾ ਮੁਰ੍ਹਾ ਨਸਲ ਦਾ, ਤਾਂ ਕਰਕੇ ਉਹਨਾਂ ਤੋਂ ਉਹ ਕਹਿੰਦੇ ਵੀ ਸਾਡੇ ਦੁੱਧ ਨਹੀਂ ਪਿਆਉਂਦਾ ਡੈਰੀ 'ਚ, ਕਟਰੂ ਬਾਹਲੇ ਆ ਵੀ ਇਹਨੂੰ ਟੱਕਰਾਂ ਮਾਰ ਮਾਰ ਵਿਚਾਰੀ ਨੂੰ ਮਾਰ ਦੇਣਗੇ, ਵੀ ਅਸੀਂ ਵੇਚਣੀ ਆ। ਚਲੋ ਆਪਾਂ ਖਰੀਦ ਲਈ ਵੀ ਚੱਲ ਦੇਖੀ ਜਾਊ, ਜੇ ਬਚ ਗਈ ਤਾਂ ਵਧੀਆ। ਪੱਠੇ ਪਾ ਤੇ ਆਪਾਂ। ਇੱਕ ਆਪਾਂ ਕੱਲ੍ਹ ਸੱਜਰ ਮੱਝ ਲੈ ਕੇ ਆਂਦੀ ਸੀ, ਉਹ ਵੇਚਤੀ, ਉਹ ਵੀਡੀਓ ਪਾਉਣ ਦਾ ਵੀ ਨਹੀਂ ਟਾਈਮ ਲੱਗਾ। ਅਤੇ ਅੱਜ ਆਪਾਂ ਇੱਕ ਹੋਰ ਤੋਕੜ ਲੈ ਕੇ ਆਂਦੀ ਆ, ਦੋ ਕੁ ਮਹੀਨਿਆਂ ਦੀ ਗੱਭਣ ਆ ਗੀ। ਹੁਣ ਐਂ ਠੰਡ ਕਰਕੇ ਬੰਨ੍ਹਣ ਦਾ ਔਖਾ ਗਾ, ਨਹੀਂ ਇੱਕ ਅੱਧੀ ਹੋਰ ਲੈ ਆਈਏ, ਤਾਂ ਕਰਕੇ ਇੱਕ ਹੀ ਲਿਆਉਂਦੇ ਹੁੰਦੇ ਹਾਂ। ਬੰਨ੍ਹਣ ਦੇ ਮਾਰੇ ਨੇ ਆਪਾਂ ਇੱਕ ਕੱਟੀ ਸੇਲ ਕੀਤੀ ਆਪਣੀ ਘਰ ਦੀ ਝੋਟੀ।
ਨਹੀਂ ਤਾਂ ਉਹ ਇੱਕ ਗੱਟਾ ਫੀਡ ਦਾ ਪਾ ਦਾਂਗੇ ਨਾ, ਉਹ ਵਧੀਆ ਬਣਨ ਵਾਲੀ ਕੱਟੀ ਹੈਗੀ, ਹੁਣ ਨਵੇਂ ਦੁੱਧ ਹੋ ਜੂਗੀ। ਧੁੱਪ ਬਿਨਾਂ ਪਸ਼ੂ ਵਿਚਾਰੇ ਉਹ ਹੋ ਜਾਂਦੇ ਹੈਗੇ। ਨਵਾਏ ਨਵੂਏ ਨਹੀਂ, ਇੱਕ ਸਾਡੇ ਨਵਾਉਣ ਦਾ ਬਸ ਪਾਣੀ ਦਾ ਹੀ ਔਖਾ ਗਾ, ਠੰਡ ਕਰਕੇ ਇੱਕ ਡਰਦੇ ਨਹੀਂ ਨਵਾਉਂਦੇ। ਉਹ ਦਵਾਈ ਦੀ ਅੱਜ ਸਾਨੂੰ ਵੀਡੀਓ ਬਣਾਈ ਨਹੀਂ, ਸਪੀਡਰ ਦਵਾਈ ਆ ਜਿਹੜੀ ਆਪਾਂ ਦਿੰਦੇ ਹੈਗੇ ਇਹਨੂੰ ਕੱਟੀ ਨੂੰ। ਪਹਿਲਾਂ ਆਪਾਂ ਜੀਆਂ ਦੀ ਦਵਾਈ ਦਿੱਤੀ ਆ ਇਹਨੂੰ, ਹਫ਼ਤੇ ਤੋਂ ਫਿਰ ਦੇਵਾਂਗੇ। ਫਿਰ ਇੱਕ ਉਹ ਦਵਾਈ ਦਿੰਦੇ ਹਾਂ, ਇੱਕ ਤਾਕਤ ਦੀ ਦਵਾਈ ਹੋਰ ਲਿਆਂਦੀ ਆ, ਲੀਵਰ ਨੂੰ ਸਹੀ ਰੱਖਦੀ ਆ ਉਹ, ਪਾਚਨ ਸ਼ਕਤੀ ਵਧੀਆ ਹੋ ਜਾਂਦੀ ਆ, ਉਹਦੇ ਵਾਸਤੇ ਆ। ਇਹਨੂੰ ਮੋਕ ਜਿਹੀ ਲੱਗ ਗਈ ਸੀਗੀ ਜਦੋਂ ਦੁੱਧ ਪਿਆ ਦਿੰਦੇ ਵੱਧ, ਤਾਂ ਕਰਕੇ। ਅਤੇ ਇੱਕ ਟੈਰਾਮਾਈਸਿਨ ਦੀ ਗੋਲੀ ਆਪਾਂ ਲਿਆ ਕੇ ਰੱਖਦੇ ਹਾਂ ਘਰੇ ਬੁਖਾਰ ਤੋਂ, ਅਤੇ ਉਹ ਕੋਈ ਵੀ ਪਸ਼ੂ ਐਂ ਜੇ ਲੱਗਦਾ ਠੰਡ 'ਚ ਤਾਂ ਫਿਰ ਉਹਨੂੰ ਦੇ ਦਿੰਦੇ ਹਾਂ ਪਸ਼ੂ ਨੂੰ। ਐਂ ਵੀ ਜਲਦੀ ਜਲਦੀ ਡਾਕਟਰ ਬੁਲਾਉਣ ਨਾਲ ਥੋੜ੍ਹੇ ਜਿਹੇ ਤੇ ਉਹ ਸਹੀ ਹੋ ਜਾਂਦਾ। ਠੰਡ ਠੁੰਡ ਮੰਨਿਆ ਕੋਈ ਕਟਰੂ ਨਹੀਂ ਕੱਖ ਖਾਂਦਾ, ਉਹਦੇ ਨਾਲ ਕੱਖ ਖਾਣ ਲੱਗ ਜਾਂਦਾ। ਕਟਰੂ ਨੂੰ ਚੌਥਾ ਹਿੱਸਾ ਉਹ ਗੋਲੀ ਦੇ ਦਿਓ, ਸਿਰਫ ਦਸ ਕੁ ਰੁਪਈਆਂ ਦੀ ਗੋਲੀ ਹੁੰਦੀ ਆ ਉਹ, ਦੇ ਦੇ। ਆਹ ਮੱਝ ਆਪਣੀ ਦੋ ਮਹੀਨਿਆਂ ਦੀ ਗੱਭਣ ਆ, ਸਾਹਮਣੇ ਖੜ੍ਹੀ ਹੈ, ਇਹੀ ਲੈ ਕੇ ਆਂਦੀ ਆਪਾਂ ਹੁਣ। ਬੱਚਾ ਆ ਗਿਆ ਇਹਦਾ ਇੱਕ ਕੱਟਾ ਮਗਰ। ਅਤੇ ਇੱਕ ਬੜੇਵੇਂ ਬੜੂਵੇਂ ਪਾ ਲਿਆ ਕਰੋ ਫੀਡ 'ਚ, ਹੁਣ ਸਿਆਲ 'ਚ ਚੰਗੇ ਆ ਚੱਲ ਪਸ਼ੂਆਂ ਨੂੰ। ਅਤੇ ਇੱਕ ਗੁੜ ਦਾ ਸੀ ਡਲਾ ਡਲਾ ਡੇਲੀ ਖਰਾਬ ਜਿਹਾ ਗੁੜ ਲਿਆ ਕੇ ਰੱਖਦੇ ਹਾਂ ਪਸ਼ੂਆਂ ਵਾਲਾ, ਉਹ ਪਾ ਦਿੰਦੇ ਹਾਂ। ਅਤੇ ਤਿੰਨ ਮਹੀਨਿਆਂ ਤੋਂ ਜੀਆਂ ਦੀਆਂ ਗੋਲੀਆਂ ਦਿੰਦੇ ਰਿਹਾ ਕਰੋ ਇਹਨਾਂ ਨੂੰ, ਗੱਭਣ ਨੂੰ ਗੱਭਣ ਵਾਲੀ, ਫੰਡਰ ਨੂੰ ਫੰਡਰ ਵਾਲੀ। ਆਪਾਂ ਵੀ ਝੋਟੀ ਦੀ ਲਿਆਂਦੀ ਪਈ ਆ। ਚਲੋ ਵੀਡੀਓ ਵਧੀਆ ਲੱਗੀ ਤਾਂ।